ਰਹੇ। ਸ੍ਰਿਸ਼ਟ ਸਬਾਈ ਸ੍ਰਿਸ਼ਟ ਸਬਾਈ ਟਿਕਾਣੇ ਲਿਆ ਹੋਸ਼, ਹੁਸ਼ਿਆਰ ਹੋਇਆ ਸੱਚਾ ਮਾਹੀਆ। ਰਾਜੇ ਰਾਣੇ ਜੰਗਲਾਂ ਵਿੱਚ ਫਿਰਾਏ ਖਰਗੋਸ਼।
ਹੂੰ।
ਕਿੱਦਾਂ ਰਾਜੇ ਰਾਣਿਆਂ ਨੂੰ ਫਿਰਾਉਣਾ?
ਖਰਗੋਸ਼ਾਂ।
ਖਰਗੋਸ਼ ਬਣਾ ਕੇ, ਕਿ ਉਹਨਾਂ ਦਾ ਵਾਲੀ ਵਾਰਸ ਵੀ ਕੋਈ ਨਾ ਹੋਵੇਗਾ। ਰਾਜੇ ਰਾਣੇ ਜੰਗਲਾਂ ਵਿੱਚ ਫਿਰਾਏ ਖਰਗੋਸ਼, ਕਲਯੁਗ ਕੂੜੀ ਕਿਰਿਆ ਕੁੱਤੇ ਮਗਰ ਲਗਾਈਆ।
ਹੂੰ।
ਜਿਹੜਾ ਭਗਵਾਨ ਨਹੀਂ ਮੰਨੇਗਾ, ਉਹਦਾ ਹਸ਼ਰ ਕੀ ਹੋਵੇਗਾ? ਕਲਯੁਗ ਕੂੜੀ ਕਿਰਿਆ ਕੁੱਤੇ ਮਗਰ ਲਗਾਈਆ। ਨੌ ਸੌ ਚੁਰਾਨਵੇਂ ਚੌਂਕੜੀ ਪਿੱਛੋਂ ਚੜਿਆ ਜੋਸ। ਇਹ ਗੁਰੂ ਅਵਤਾਰ ਆਉਂਦੇ ਨੇ ਪਹਿਲਾਂ। ਪਰਮਾਤਮਾ ਕਦੋਂ ਆਇਆ ਮਾਤਲੋਕ ਤੇ? ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ। ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਪਿੱਛੋਂ ਚੜਿਆ ਜੋਸ, ਆਪਣਾ ਬਲ ਧਰਾਈਆ। ਖੋਜਿਆ ਕੋਈ ਨਾ ਕੱਢੇ ਖੋਜ, ਖੋਜ ਥੱਕੀ ਸਰਬ ਲਕਾਈਆ।
ਹੂੰ।
ਓ ਕਿਸੇ ਹੱਥ ਨਾ ਆਵੇ ਰੋਜ਼ਿਆਂ ਵਿੱਚ ਰੋਜ਼, ਫਾਕੇ ਮਾਰ ਮਾਰ ਦੇਣ ਦੁਹਾਈਆ। ਜਿਸ ਦੀ ਨਾਨਕ ਸੋਚ ਜਿਸ ਦੀ ਨਾਨਕ ਸੋਚਦਾ ਗਿਆ ਸੋਚ, ਕਿ ਉਹ ਆਪ ਆਵੇਗਾ। ਜਿਸ ਦੀ ਨਾਨਕ ਸੋਚਦਾ ਗਿਆ ਸੋਚ, ਸੋਚ ਸੋਚ ਨਾ ਕੋਈ ਜਣਾਈਆ। ਜਿਸ ਦੀ ਗੋਬਿੰਦ ਰੱਖੀ ਲੋਚ, ਦੋਵੇਂ ਲੋਚਨ ਧਿਆਨ ਲਗਾਈਆ। ਓ ਸੋ ਸਾਹਿਬ ਗਿਆ ਪਹੁੰਚ,
ਹੂੰ।
ਉਹ ਆ ਗਿਆ ਹੈ। ਪੂਰਨ ਪੂਰਨ ਵਿੱਚ ਸਮਾਈਆ, ਲੇਖਾ ਜਾਣੇ ਲਖਨ ਕਰੋਚ। ਪੁਸ਼ਕਰ ਜੰਬੂ ਵੇਖ ਵਿਖਾਈਆ, ਸਾਨ ਸਲਮਲ ਹੰਢਾਏ ਆਪਣਾ ਸ਼ੌਂਕ, ਸ਼ੌਕੀਨ ਬਣਿਆ ਬੇਪਰਵਾਹੀਆ। ਕੁਸ਼ਾ ਮਾਣੇ ਇੱਕੋ ਮੌਜ, ਕਸ਼ਲਿਆ ਬੇਟਾ ਰਾਮ ਆਸਾ ਪੂਰ ਕਰਾਈਆ। ਕਰੇ ਖੇਲ ਬਿਨ ਲਸ਼ਕਰ ਫੌਜ, ਖੰਡਾ ਤੀਰ ਨਾ ਕੋਈ ਚਮਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਹੁਕਮੇ ਅੰਦਰ ਹੁਕਮ ਚਲਾਈਆ, ਵਿਸ਼ ਵਸ਼ਿਸ਼ਟ ਕੋਲ ਗਿਆ ਰਾਮ। ਰਾਮ ਜੀ ਦਾ ਗੁਰੂ ਸੀ ਵਸ਼ਿਸ਼ਟ। ਵਸ਼ਿਸ਼ਟ ਕੋਲ ਗਿਆ ਰਾਮ, ਰਾਮ ਪਿਆ ਸ਼ਰਨਾਈਆ। ਰਾਮ ਮੰਗੀ ਦਾਤ ਨਾਮ, ਨਾਮ ਰਾਮ ਝੋਲੀ ਪਾਈਆ। ਵਸ਼ਿਸ਼ਟ ਕਰ ਪ੍ਰਣਾਮ, ਪ੍ਰਾਣ ਜਾਮ ਲੇਖ ਚੁਕਾਈਆ। ਰਾਮ ਕਹੇ ਦੇ ਪੈਗਾਮ, ਹੁਕਮ ਸੱਚ ਸੁਣਾਈਆ। ਵਸ਼ਿਸ਼ਟ ਕਹੇ ਰਾਮ, ਉਹ ਜਿਸ ਤੈਨੂੰ ਬਣਾਇਆ ਰਾਮ। ਉਹ ਆਵੇਗਾ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ, ਉਹਦੇ ਨਾਂ ਦੇ ਢੰਡੋਰੇ ਪਿੱਟ ਦਿਓ ਕਿ ਉਹ ਆ ਰਿਹਾ ਹੈ। ਉਹ ਵਸ਼ਿਸ਼ਟ ਕਹੇ ਰਾਮ, ਜਿਸ ਤੈਨੂੰ ਬਣਾਇਆ ਰਾਮ, ਸੋ ਰਾਮ ਅੰਤਰ ਕਲ ਆਵੇ ਵਾਹੋ ਦਾਈ, ਸੋ ਰਾਮ ਕਲ ਅੰਤਮ ਆਵੇ ਵਾਹੋ ਦਾਈਆ। ਜਿਸ ਦਾ ਹੱਡ ਮਾਸ ਨਾੜੀ ਨਾ ਚਾਮ, ਦਸਰਤ ਬਿੰਦ ਨਾ ਕੋਏ ਵਿਖਾਈਆ। ਸੋ ਰਾਮ ਬੇਪਛਾਣ, ਰੂਪ ਰੰਗ ਰੇਖ ਨਾ ਕੋਏ ਵਿਖਾਈਆ। ਮੇਰੀ ਕੁਸ਼ਾ ਕਰ ਧਿਆਨ, ਜਿਸ ਉੱਪਰ ਆਸਣ ਲਾਈਆ। ਤੇਰੀ ਦਿਸ਼ਾ ਕਰੇ ਪਰਵਾਨ, ਦੈਸ਼ਰ ਮਾਰ ਨਾ ਕੋਈ ਵਡਿਆਈਆ। ਹੁਕਮੇ ਅੰਦਰ ਖੇਲ ਕਰੇ ਹੁਕਮਰਾਨ, ਬਨਵਾਸ ਕੱਟਣ ਕੋਈ ਨਾ ਜਾਈਆ। ਬਨਵਾਸ ਤੂੰ ਕੱਟੇਗਾ, ਉਹ ਰਾਮਾਂ ਦਾ ਰਾਮ ਕੋਈ ਬਨਵਾਸ ਨਹੀਂ ਕੱਟਣ ਜਾਵੇਗਾ। ਮੈਂ ਲਿਸਟਾਂ, ਇਹ ਲਿਖਤ ਬਹੁਤ ਲੰਬੀ ਹੈ, ਥੋੜਾ ਜਿਹਾ ਅੱਗੇ ਚੱਲ ਜਾ। ਕਬੀਰ ਨਾਨਕ ਹੋਏ ਹੈਰਾਨ, ਹਰ ਜੂ ਕੀ ਕੀ ਖੇਲ ਰਚਾਈਆ। ਪਵਨ ਪਾਣੀ ਨੈਣ ਸ਼ਰਮਾਣ, ਰੋ ਰੋ ਨੈਣਾ ਨੀਰ ਵਹਾਈਆ। ਅਗਨੀ ਅੰਗ ਹੋਈ, ਅਗਨੀ ਅੱਗ ਹੋਈ ਕੁਰਬਾਨ, ਕਰਬਲਾ ਮਿਲੇ ਨਾ ਕੋਈ ਵਡਿਆਈਆ।
ਔਰ ਬਲਾ ਚੁੱਕੀ ਵਿੱਚ ਜਹਾਨ, ਆਰਜੂ ਕੋਈ ਨਜ਼ਰ ਨਾ ਆਈਆ। ਪੂਰਨ ਪਰਮੇਸ਼ਵਰ ਮਿਲਿਆ ਆਣ, ਆਣ ਸਭ ਨੂੰ ਰਿਆ ਪਾਈਆ। ਉਹ ਆ ਗਿਆ ਹੈ, ਸਾਰਿਆਂ ਨੂੰ ਅਣ ਪਾ ਦੇਵੇਗਾ, ਸਾਰਿਆਂ ਨੂੰ ਭੁੱਖ ਉਹਦੀ ਹੋਵੇਗੀ ਕਿ ਅਸੀਂ ਵੀ ਦਰਸ਼ਨ ਕਰ ਲਈਏ। ਭੱਜ ਭੱਜ ਕੇ ਗੁਰੂ ਅਵਤਾਰ ਵੀ ਸ਼ਬਦੀ ਧਾਰ ਦਰਸ਼ਨਾਂ ਕਰਨ ਵਾਸਤੇ ਆਏ। ਪੂਰਨ ਪਰਮੇਸ਼ਵਰ ਮਿਲਿਆ ਆਣ, ਆਣ ਸਭ ਨੂੰ ਰਿਆ ਪਾਈਆ। ਸ੍ਰਿਸ਼ਟ ਸਬਾਈ ਦਿਸ਼ੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਹੂੰ।
ਕੌਣ ਨਜ਼ਰ ਆਇਆ ਮਾਤ ਲੋਕ ਤੇ?
ਮਹਾਰਾਜ ਸ਼੍ਰੀ ਵਿਸ਼ਨੂੰ ਭਗਵਾਨ।
ਫੇਰ ਸੁਣ ਲਿਓ। ਪੂਰਨ ਪਰਮੇਸ਼ਵਰ ਮਿਲਿਆ ਆਣ, ਆਣ ਸਭ ਨੂੰ ਰਿਆ ਪਾਈਆ। ਸ੍ਰਿਸ਼ਟ ਸਬਾਈ ਦਿਸੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਨਜ਼ਰ ਕਿਸੇ ਨਾ ਆਈਆ।
ਹੂੰ।
ਜਿਹਦਾ ਰੌਲਾ ਪਾਉਂਦੇ ਕਿ ਬਰਾਬਰ ਤੇ ਸਰੂਪ ਲੱਗਣਾ ਚਾਹੀਦਾ ਹੈ। ਕੀ ਕਹਿ ਰਿਹਾ ਪ੍ਰਭੂ ਤੇ ਗੁਰੂ ਅਵਤਾਰ ਕੀ ਕਹਿ ਰਿਹਾ ਕਿ ਜਦੋਂ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਇਹ ਖੇਲ ਹੋਈ, ਉਦੋਂ ਨਜ਼ਰੀ ਕੌਣ ਆਵੇਗਾ? ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਭਗਵਾਨ।
ਮਹਾਰਾਜ ਸ਼ੇਰ ਸਿੰਘ ਨਜ਼ਰ ਕਿਸੇ ਨਾ ਆਈ।
ਹੂੰ।
ਨਜ਼ਰੀ ਜਿਹੜਾ ਆਵੇਗਾ, ਹੁਣ ਮਾਤ ਲੋਕ ਤੇ ਗੱਲ ਉਹਦੀ ਚੱਲੇਗੀ। ਪੂਰਨ ਪਰਮੇਸ਼ਵਰ ਮਿਲਿਆ ਆਣ, ਆਣ ਸਭ ਨੂੰ ਰਿਆ ਪਾਈਆ। ਸ੍ਰਿਸ਼ਟ ਸਬਾਈ ਦਿਸੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਮਹਾਰਾਜ ਸ਼ੇਰ ਸਿੰਘ ਨਜ਼ਰ ਕਿਸੇ ਨਾ ਆਈਆ। ਵੇਖੋ ਬਣਿਆ ਹਰ ਸ਼ੈਤਾਨ,
ਹੂੰ।
ਸ਼ਰਾ ਉਲਟੀ ਆਪ ਚਲਾਈਆ। ਨਿਰਗੁਣ ਵਸਿਆ ਆਪ ਅਮਾਮ, ਸਰਗੁਣ ਪੜਦਾ ਉੱਤੇ ਪਾਈਆ। ਪੂਰਨ ਕਰਿਆ ਪੂਰਾ ਕਾਮ, ਨੇ ਕਰਮੀ ਕਰਮ ਕਾਂਡ ਨਾ ਕੋਈ ਜਣਾਈਆ। ਗੋਬਿੰਦ ਕੀਤੀ ਆਪ ਪਹਿਚਾਨ, ਪਿਛਲਾ ਪੜਦਾ ਰਿਆ ਚੁਕਾਈਆ। ਕੀ ਪੜਦਾ ਚੁਕਾਇਆ? ਉਹ ਸੰਭਲ ਖੇੜਾ ਕਰ ਪਰਵਾਨ। ਇਹ ਪ੍ਰਵਾਨ ਹੋਇਆ ਹੈ ਮਾਤ ਲੋਕ ਤੇ ਇਹ ਵਿਹਾਰ। ਮੈਂ ਥੋੜੀ ਗੱਲ ਅੱਠ ਇਟਾਰਸੀ ਆਏ ਹਾਂ।
ਕਲਯੁਗ ਦਾ ਬਹੁਤ ਜ਼ੋਰ ਹੈ। ਸੁਰਿੰਦਰ ਸਿੰਘ ਦੇ ਕਾਰਨ ਇਹ ਵਿਹਾਰ ਚੱਲ ਰਿਹਾ ਸੀ ਇਟਾਰਸੀ। ਕਲਯੁਗ ਕੁਛ ਜਨ ਭਗਤਾਂ ਨੂੰ ਸੰਦੇਸ਼ ਦਿੰਦਾ ਹੈ, ਧਿਆਨ ਦਿੰਦੇ ਰਹੋ। ਕਲਯੁਗ ਕਹੇ ਜਨ ਭਗਤੋ, ਅੱਜ ਮੈਨੂੰ ਦੇ ਦਿਓ ਆਪਣੇ ਗੁੱਸੇ ਵਾਲੀ ਪੂੰਜੀ, ਪੂੰਜੀਦਾਰੋ ਮੇਰਾ ਭਾਰ ਦਿਓ ਬਣਾਈਆ। ਮੈਂ ਚਾਹੁੰਦਾ, ਕੀ ਕਹਿੰਦਾ ਕਲਯੁਗ ਕਿ ਇਹ ਸਮਾਂ ਜੇ, ਮੈਂ ਚਾਹੁੰਦਾ ਸਤਿਗੁਰ ਦਾ ਦਰਸ਼ ਕਰੋ,
ਹੂੰ।
ਤੁਹਾਡੇ ਅੰਦਰੋਂ ਦੁਰਮਤ ਮੈਲ ਜਾਵੇ ਪੂੰਜੀ,
ਜਾਵੇ ਪੂੰਜੀ, ਪੂੰਜੀ ਜਾਵੇ।
ਵਕਾਰ ਰਹਿਣ ਕੋਈ ਨਾ ਪਾਈਆ। ਨਾ ਕੋਈ ਮਸੂਲ ਮੰਗਾ ਤੇ ਨਾ ਕੋਈ ਮੰਗਾ ਚੁੰਗੀ, ਬਿਨਾ ਚੁੰਗੀ ਖਾਨਿਆਂ ਤੋਂ ਤੁਹਾਡਾ ਭਾਰ ਦਿਆਂ ਲੰਘਾਈਆ। ਉਹ ਵੇਖਿਓ, ਕੀ ਕਹਿੰਦਾ ਕਲਯੁਗ ਇਟਾਰਸੀ ਵਾਲਿਆਂ ਨੂੰ, ਵੇਖਿਓ ਪਰੇਸ਼ਾਨੀ ਵਿੱਚ ਕੋਈ ਨਾ ਪਾਇਓ ਉਂਦੀ, ਸਿੱਧਾ ਦਰਸ਼ਨ ਕਰੋ। ਵੇਖਿਓ ਪਰੇਸ਼ਾਨੀ ਵਿੱਚ ਕੋਈ ਨਾ ਪਾਇਓ ਉਂਦੀ, ਨੈਣ ਮੂੰਦ ਵੇਖਣਾ ਹਾਰਾ ਥਾਂ ਥਾਈਆਂ, ਇਸ਼ਾਰਿਆਂ ਤੇ ਹੱਥਾਂ ਨਾਲ ਕਿਸੇ ਨੂੰ ਵੱਢਿਓ ਨਾ ਚੁੰਡੀ, ਕਿ ਮਨ 'ਚ ਕੋਈ ਸ਼ੱਕ ਨਾ ਰਹਿ ਜੇ ਕਿ ਇਹ ਪਰਮਾਤਮਾ ਨਹੀਂ।
ਹੂੰ।
ਇੱਕ ਦੂਜੇ ਨੂੰ ਚੁੰਡੀਆਂ ਵੱਢ ਕੇ ਨਾ ਦੱਸਿਓ ਕਿ ਇਹ ਵੇਖੋ ਅੱਜ ਕੀ ਬੋਲਣ।